ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਛੋਟਾ-ਛੋਟਾ ਡਿਜ਼ਾਈਨ ਹੈ ਤੇ ਆਪਾਂ ਇਸ ਨੂੰ ਜੈਂਟਸ ਕੋਟੀ ਤੇ ਪਾ ਸਕਦੇ ਹਾਂ, ਲੇਡੀਜ਼ ਕੋਟੀ ਤੇ ਪਾ ਸਕਦੇ ਹਾਂ। ਬਹੁਤ ਪਿਆਰਾ ਡਿਜ਼ਾਈਨ ਹੈ। ਕਿਸੇ ਵੀ ਕੋਟੀ ਸਵੈਟਰ ਤੇ ਤੁਸੀਂ ਇਸ ਨੂੰ ਪਾ ਕੇ ਰੈਡੀ ਕਰ ਸਕਦੇ ਜੇ ਤੇ ਬਹੁਤ ਆਸਾਨੀ ਦੇ ਨਾਲ ਬਣ ਜਾਂਦਾ ਹੈ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ ਦੋ ਦੋ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਉਣੇ ਹੁੰਦੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਆ। ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਕੋਈ ਵੀ ਕੁੰਡਾ ਵਾਧੂ ਪਾਉਣ ਦੀ ਜ਼ਰੂਰਤ ਨਹੀਂ, ਦੋ ਦੋ ਦੇ ਹਿਸਾਬ ਨਾਲ ਤੁਸੀਂ ਕੁੰਡੇ ਪਾ ਲਓ ਤੇ ਕੁੰਡੇ ਜਿਹੜੇ ਬਿਲਕੁਲ ਪੂਰੇ ਆਉਣਗੇ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਕਿਵੇਂ ਦਾ ਲੱਗਾ ਆ। ਤੇ ਮੇਰੇ ਦੂਸਰੇ ਚੈਨਲ ਨੂੰ, ਜੇ ਤੁਸੀਂ ਪਹਿਲਾਂ ਮੇਰੇ ਚੈਨਲ ਤੇ ਆਉਂਦੇ ਹੋ ਤੇ ਮੇਰੇ ਦੂਸਰੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਜਿਸ ਦਾ ਨਾਮ ਹੈ ਸੂਟਾਂ ਦੇ ਸ਼ੌਕੀਨ। ਉੱਥੇ ਆਪਾਂ ਸੂਟ ਸੇਲ ਕਰਦੇ ਹਾਂ ਤੇ ਵਿੱਚ ਵਿੱਚ ਥੋੜ੍ਹੀਆਂ ਬਹੁਤੀਆਂ ਸਟਿਚਿੰਗ ਦੀਆਂ ਵੀ ਵੀਡੀਓ ਪਾਉਂਦੇ ਹਾਂ। ਇਹ ਜੇ ਕਿਸੇ ਨੂੰ ਕਟਿੰਗ ਸਟਿਚਿੰਗ ਵਿੱਚ ਇੰਟਰਸਟ ਹੈ ਤੇ ਉਹ ਵੀ ਉਸ ਚੈਨਲ ਤੇ ਵਿਜ਼ਿਟ ਕਰ ਸਕਦਾ ਹੈ। ਉਸ ਚੈਨਲ ਦਾ ਨਾਮ ਹੈਗਾ ਆ ਸੂਟਾਂ ਦੇ ਸ਼ੌਕੀਨ। ਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮੈਂ ਉਸ ਦਾ ਲਿੰਕ ਜਿਹੜਾ ਉਹ ਦੇ ਦੇਵਾਂਗੀ। ਹਰ ਵੀਡੀਓ ਦੇ ਵਿੱਚ ਦਿੱਤਾ ਹੁੰਦਾ ਵੈਸੇ, ਇਸ ਵੀਡੀਓ ਵਿੱਚ ਵੀ ਲਿੰਕ ਜ਼ਰੂਰ ਦੇਵਾਂਗੇ ਤੇ ਤੁਸੀਂ ਇਸ ਚੈਨਲ ਦੀ ਤਰ੍ਹਾਂ ਉਸ ਚੈਨਲ ਨੂੰ ਵੀ ਜ਼ਰੂਰ ਸਪੋਰਟ ਕਰੋ। ਤੁਹਾਨੂੰ ਪੂਰੇ ਗਰੰਟੀ ਵਾਲੇ ਸੂਟ ਮਿਲਣਗੇ। ਬਹੁਤ ਪਿਆਰੇ ਪਿਆਰੇ ਸੂਟਾਂ ਦੀਆਂ ਆਪਾਂ ਵੀਡੀਓ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹਾਂ। ਤੇ ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਆ। ਕਿਸੇ ਵੀ ਕਲਰ ਤੇ ਤੁਸੀਂ ਪਾਓਗੇ ਡਿਜ਼ਾਈਨ ਬਹੁਤ ਸੋਹਣਾ ਲੱਗੇਗਾ। ਕਰੀਮ ਤੇ, ਵਾਈਟ ਤੇ, ਬਲੈਕ ਤੇ ਵੀ ਪੈ ਸਕਦਾ ਇਹ ਵਾਲਾ ਡਿਜ਼ਾਈਨ, ਕਿਉਂਕਿ ਬਹੁਤ ਸੌਖਾ ਹੈ ਤੇ ਉੱਭਰਿਆ ਡਿਜ਼ਾਈਨ ਬਣਦਾ ਹੈ। ਬਲੈਕ ਤੇ ਵੀ ਨਜ਼ਰ ਆ ਜਾਏਗਾ। ਤੇ ਨੀਚੇ ਬਾਰਡਰ ਤੁਸੀਂ ਜ਼ਰੂਰ ਬਣਾ ਲੈਣਾ, ਬਾਰਡਰ ਬਣਾਉਣ ਤੋਂ ਬਾਅਦ ਹੀ ਇਹ ਡਿਜ਼ਾਈਨ ਬਣੇਗਾ। ਹੁਣ ਉਲਟੇ ਪਾਸਿਓਂ ਦੂਸਰੀ ਸਿਲਾਈ ਜਿਹੜੀ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ। ਚਾਰ ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ। ਪਹਿਲੀਆਂ ਦੋ ਸਿਲਾਈਆਂ ਸਿੰਪਲ ਬਣਨੀਆਂ ਹੈ ਤੇ ਜੇ ਇਹ ਗੈਪ ਤੁਸੀਂ ਵੱਧ ਪਾਉਣਾ ਚਾਹੁੰਦੇ ਹੋ ਤੇ ਵੱਧ ਵੀ ਪਾ ਸਕਦੇ ਹੋ। ਮੈਂ ਇੱਥੇ ਸਿਰਫ ਦੋ ਸਿਲਾਈਆਂ ਦਾ ਹੀ ਗੈਪ ਪਾ ਰਹੀ ਹਾਂ, ਇੱਕ ਸਿੱਧੀ ਤੇ ਇੱਕ ਉਲਟੀ। ਹੁਣ ਆਪਾਂ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰ ਲਿਆ। ਹੁਣ ਇਹ ਸਾਡੇ ਕੋਲ ਦੋ ਕੁੰਡੇ, ਦੋ ਦੋ ਕੁੰਡਿਆਂ ਦੇ ਆਪਾਂ ਡਿਜ਼ਾਈਨ ਬਣਾਉਣਾ। ਇਹ ਪਹਿਲਾ ਕੁੰਡਾ ਤੇ ਦੂਸਰਾ ਕੁੰਡਾ, ਦੋਵਾਂ ਦੇ ਸੈਂਟਰ ਦੇ ਵਿੱਚੋਂ ਇੱਕ ਐਕਸਟਰਾ ਕੁੰਡਾ ਲੈ ਲੈਣਾ ਇਸ ਤਰ੍ਹਾਂ। ਹੁਣ ਇਹ ਜਿਹੜੇ ਦੋਨੋਂ ਕੁੰਡੇ ਆ ਇਹਨਾਂ ਨੂੰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਬਸ ਇਹੀ ਦੋ ਕੁੰਡੇ ਪੂਰੀ ਸਿਲਾਈ ਦੇ ਵਿੱਚ ਆਪਾਂ ਰਿਪੀਟ ਕਰਨੇ ਆ। ਪਹਿਲਾਂ ਦੋ ਕੁੰਡਿਆਂ ਦੇ ਵਿੱਚੋਂ ਇੱਕ ਐਕਸਟਰਾ ਕੁੰਡਾ ਲੈ ਲੈਣਾ, ਫਿਰ ਇਹਨਾਂ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਦੇ ਵਿੱਚੋਂ ਐਕਸਟਰਾ ਕੁੰਡਾ ਲੈ ਕੇ ਫਿਰ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਇਹ ਫਿਰ ਦੋ ਦੇ ਦੋ ਹੀ ਕੁੰਡੇ ਬਣ ਰਹੇ, ਕੋਈ ਵੀ ਕੁੰਡਾ ਵੱਧ ਜਾਂ ਘੱਟ ਨਹੀਂ ਰਿਹਾ।
ਪੂਰੀ ਸਿਲਾਈ ਜਿਹੜੀ ਇਸੇ ਤਰ੍ਹਾਂ ਹੀ ਆਪਾਂ ਬਣਾਉਣੀ ਆ। ਦੋ ਕੁੰਡਿਆਂ ਦੇ ਸੈਂਟਰ 'ਚੋਂ ਪਹਿਲਾਂ ਇੱਕ ਐਕਸਟਰਾ ਕੁੰਡਾ ਲੈ ਲੈਣਾ, ਫਿਰ ਇਹਨਾਂ ਦੋਵਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇਕੱਠੇ ਬਣਾ ਦੇਣਾ ਹੈ, ਦੋਵਾਂ ਤੋਂ ਇੱਕ ਕਰ ਦੇਣਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਆਪਾਂ ਸਿੱਧਾ ਬਣਾਵਾਂਗੇ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਬੈਕ ਸਾਈਡ ਤੇ ਕਰ ਦਾਂਗੇ। ਇਹ ਦੋ ਕੁੰਡੇ ਸਾਡੇ ਕੋਲੋਂ ਦੋ ਦੋ ਦੇ ਪੇਅਰ ਬਣ ਗਏ ਨੇ। ਹੁਣ ਆਪਾਂ ਇਹ ਜਿਹੜਾ ਥੋੜਾ ਹੋਲ ਨਜ਼ਰ ਆ ਰਿਹਾ, ਇਹਦੇ ਵਿੱਚੋਂ ਇਸ ਤਰ੍ਹਾਂ ਕਰਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਤਰ੍ਹਾਂ ਕਰਕੇ ਲੂਪ ਲੈ ਲਿਆ। ਹੁਣ ਇਹ ਜਿਹੜੇ ਦੋ ਕੁੰਡੇ, ਇਹਨਾਂ ਨੂੰ ਫਿਰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦਾਂਗੇ। ਫਿਰ ਇਸੇ ਤਰ੍ਹਾਂ ਇਸ ਤਰ੍ਹਾਂ ਹੋਲ ਦੇ ਵਿੱਚੋਂ ਕੁੰਡਾ ਇੱਕ ਬਣਾ ਲਿਆ, ਫਿਰ ਇਹਨਾਂ ਦੋਵਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਵੇਖੋ, ਉਹੀ ਸੇਮ ਸਿਲਾਈ ਰਿਪੀਟ ਹੋਣੀ ਆ। ਉਹ ਦੋਨਾਂ ਕੁੰਡਿਆਂ ਦੇ ਇੱਥੋਂ ਸੈਂਟਰ ਦੇ ਵਿੱਚੋਂ ਕੁੰਡਾ ਕੱਢਿਆ ਸੀ, ਇਹ ਸੈਂਟਰ ਚੋਂ ਨਹੀਂ ਕੱਢਣਾ, ਇਹ ਇੱਥੋਂ ਸਾਈਡ ਤੋਂ ਬਣਾਉਣਾ ਹੈ। ਪਹਿਲੀ ਸਿਲਾਈ ਦੇ ਵਿੱਚ ਸੈਂਟਰ 'ਚੋਂ ਬਣਾਉਣਾ ਐਕਸਟਰਾ ਕੁੰਡਾ ਤੇ ਇੱਥੇ ਹੁਣ ਆ ਜਿਹੜਾ ਸਾਈਡ ਤੇ ਹੋਲ ਆ, ਇਹਦੇ ਵਿੱਚੋਂ ਬਣਾਉਣਾ। ਐਕਸਟਰਾ ਕੁੰਡਾ ਬਣਾ ਲਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲੈਣਾ। ਚੌਥੀ ਸਿਲਾਈ ਵੀ ਬਣ ਗਈ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਐਵੇਂ ਲੱਗਦਾ। ਇੱਕ ਵਾਰੀ ਆਪਾਂ ਦੁਬਾਰਾ ਬਣਾਉਂਦੇ ਹਾਂ। ਹੁਣ ਫੇਰ ਪਹਿਲੀ ਸਿਲਾਈ ਤੋਂ ਰਿਪੀਟ ਕਰਾਂਗੇ, ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲੈਣੀ ਆ। ਪੂਰੀ ਸਿਲਾਈ ਜਿਹੜੀ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ, ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ। ਚਾਰ ਹੀ ਸਿਲਾਈਆਂ ਦਾ ਸਾਰਾ ਡਿਜ਼ਾਈਨ ਆ, ਚਾਰ ਸਿਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ। ਤੇ ਇਹ ਗੈਪ ਵਾਲੀਆਂ ਸਿਲਾਈਆਂ ਤੁਸੀਂ ਵੱਧ ਘੱਟ ਵੀ ਪਾ ਸਕਦੇ ਜੀ। ਹੁਣ ਉਲਟੇ ਪਾਸਿਓਂ ਉਲਟੀ ਸਿਲਾਈ ਜਿਹੜੀ ਆ ਪੂਰੀ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਪੂਰੀ ਸਿਲਾਈ ਉਲਟੀ ਉਲਟੀ ਬਣਾ ਲਾਂਗੇ। ਹੁਣ ਦੋ ਸਿਲਾਈਆਂ ਆਪਾਂ ਬਣਾ ਲਈਆਂ ਗੈਪ ਵਾਲੀਆਂ। ਜੇ ਤੁਸੀਂ ਵੱਧ ਬਣਾਉਣੀਆਂ, ਵੱਧ ਵੀ ਬਣਾ ਸਕਦੇ, ਵੈਸੇ ਦੋ ਠੀਕ ਰਹਿੰਦੀਆਂ ਹੈ, ਦੋਨਾਂ ਨਾਲ ਡਿਜ਼ਾਈਨ ਜਿਹੜਾ ਸੰਘਣਾ ਬਣਦਾ। ਫਿਰ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਹੁਣ ਇੱਕ ਤੇ ਦੋ ਕੁੰਡਿਆਂ ਦੇ ਸੈਂਟਰ 'ਚੋਂ ਇੱਕ ਲੂਪ ਲੈਣਾ ਹੈ, ਫਿਰ ਇਹਨਾਂ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਦੋ ਕੁੰਡਿਆਂ ਦੇ ਸੈਂਟਰ 'ਚੋਂ ਲੂਪ ਲੈਣਾ, ਦੋਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਪੂਰੀ ਸਿਲਾਈ ਇਹੀ ਦੋ ਕੁੰਡੇ ਰਿਪੀਟ ਹੋਣੇ ਆ। ਬਸ ਦੋ ਹੀ ਕੁੰਡਿਆਂ ਦਾ ਸੌਖਾ ਜਿਹਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ ਹੈ। ਕਿਸੇ ਤਰ੍ਹਾਂ ਦੇ ਵੀ ਕੋਟੀ ਸਵੈਟਰ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਲੇਡੀਜ਼ ਕੋਟੀ ਤੇ ਵੀ ਇਹ ਸੋਹਣਾ ਲੱਗ ਜਾਂਦਾ ਆ ਤੇ ਜੈਂਟਸ ਕੋਟੀ ਤੇ ਵੀ ਸੋਹਣਾ ਲੱਗ ਜਾਂਦਾ ਡਿਜ਼ਾਈਨ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਹੁਤ ਹੀ ਵਧੀਆ ਲੱਗਦੇ, ਜਿਹੜੇ ਹਰ ਇੱਕ ਪ੍ਰੋਜੈਕਟ ਤੇ ਚੱਲ ਜਾਂਦੇ ਹੋਣ। ਹੁਣ ਉਲਟੀ ਸਾਈਡ ਤੇ ਆ ਗਏ ਆ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਫਿਰ ਬੈਕ ਸਾਈਡ ਤੇ ਕਰ ਲੈਣਾ। ਹੁਣ ਇਹ ਵੇਖੋ, ਸੌਰੀ, ਇਹ ਕੁੰਡਿਆਂ ਦੇ ਪੀਅਰ ਬਣ ਗਏ ਨੇ। ਹੁਣ ਇਹਨਾਂ ਦੇ ਇਹ ਸੈਂਟਰ ਦੇ ਵਿੱਚੋਂ ਆਪਾਂ ਲੈਣਾ ਵਾ ਕੁੰਡਾ, ਇਸ ਤਰ੍ਹਾਂ ਐਕਸਟਰਾ ਕੁੰਡਾ ਬਣਾ ਲੈਣਾ, ਫਿਰ ਦੋ ਦਾ ਬੈਕ ਲੂਪ ਤੋਂ ਇੱਕ ਕਰ ਦੇਣਾ, ਫਿਰ ਐਕਸਟਰਾ ਕੁੰਡਾ ਬਣਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਬਹੁਤ ਸੌਖਾ ਅਤੇ ਸੋਬਰ ਜਿਹਾ ਡਿਜ਼ਾਈਨ ਆ, ਬਣਦਾ ਵੀ ਆਸਾਨੀ ਨਾਲ ਆ ਅਤੇ ਬਣਿਆ ਹੋਇਆ ਲੱਗਦਾ ਵੀ ਸੋਹਣਾ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਡਿਜ਼ਾਈਨ ਜਿਹੜੇ ਉਹ ਜ਼ਿਆਦਾ ਇਹ ਸਵੈਟਰ ਦੇ ਉੱਪਰ ਉੱਠ ਕੇ ਆਉਂਦੇ ਨੇ। ਅਤੇ ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਚਾਰ ਸਿਲਾਈਆਂ ਜਿਹੜੀਆਂ ਰਿਪੀਟ ਜਦੋਂ ਕਰਦੇ ਜਾਣਾ ਹੈ ਤੇ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆਉਣਾ। ਵੇਖੋ ਮਸਟਰਡ ਕਲਰ 'ਤੇ ਕਿੰਨਾ ਪਿਆਰਾ ਲੱਗ ਰਿਹਾ, ਅਤੇ ਮੈਂ ਇੱਥੇ ਕਰੀਮ 'ਤੇ ਵੀ ਬਣਾਇਆ ਹੈ, ਕਰੀਮ 'ਤੇ ਵੀ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਡਿਜ਼ਾਈਨ ਬਣ ਕੇ ਆਉਂਦਾ ਹੈ। ਬਹੁਤ ਪਿਆਰਾ ਡਿਜ਼ਾਈਨ ਹੈ, ਕਿਸੇ ਵੀ ਤਰ੍ਹਾਂ ਦੇ ਕੋਟੀ ਸਵੈਟਰ 'ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆ ਗਿਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਜਾਇਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।